ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਜੁੜੀ ਹੈ ਆਈਪੀਐਲ ਦੇ ਖਿਡਾਰੀ ਦੇ ਨਾਲ। ਆਈਪੀਐਲ ਦਾ ਕਿਹੜਾ ਖਿਡਾਰੀ? ਜਸਇੰਦਰ ਸਿੰਘ। ਤੁਹਾਨੂੰ ਯਾਦ ਹੋਵੇਗਾ, ਪਿਛਲੇ ਵਰੇ ਮੌਜੂਦਾ ਮੁੱਖ ਮੰਤਰੀ bhagwant mann ਨੇ ਉਸ ਖਿਡਾਰੀ ਨੂੰ ਨਾਲ ਬਿਠਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਮਈ ਦੋ ਹਜ਼ਾਰ ਤੇਈ ਦਾ ਮਹੀਨਾ ਸੀ ਤੇ ਉਸ ਵਕਤ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੇ ਵੱਡੇ ਦਾਅਵੇ ਕੀਤੇ ਗਏ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਨੌਕਰੀ ਦਿਵਾਉਣ ਦੇ ਬਦਲੇ ਔਰ ਉਸਦੇ ਕਰੀਬੀ ਰਿਸ਼ਤੇਦਾਰ ਭਾਣਜਾ ਜਾਂ ਭਤੀਜਾ ਕਹਿ ਕੇ ਕਿਹਾ ਗਿਆ ਕਿ ਉਸਨੇ ਦੋ ਦਾ ਇਸ਼ਾਰਾ ਕੀਤਾ ਸੀ। ਮੁੱਖ ਮੰਤਰੀ bhagwant mann ਨੇ ਵੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਸੇ ਤਰ੍ਹਾਂ ਇਸ਼ਾਰਾ ਕਰਦੇ ਹੋਇਆਂ ਕਿਹਾ ਕਿ ਉਸ ਖਿਡਾਰੀ ਨੂੰ ਦੇ ਨਾਲ ਧੱਕਾ ਹੋਇਆ ਔਰ ਧਰਮਸ਼ਾਲਾ ਦੇ ਵਿੱਚ ਜਦੋਂ ਮੈਚ ਹੋ ਰਿਹਾ ਸੀ ਪੰਜਾਬ ਦਾ ਤੇ ਇੱਕ ਹੋਰ ਟੀਮ ਦੇ ਨਾਲ, ਜਿਹੜੀ ਟੀਮ ਦੇ ਨਾਲ ਮੈਚ ਹੋਇਆ, ਤੇ ਉਦੋਂ ਮੁੱਖ ਮੰਤਰੀ bhagwant mann ਨੇ ਖੁਦ ਉਹ ਕਹਾਣੀ ਦੱਸੀ ਜੋ ਜਸਇੰਦਰ ਸਿੰਘ ਦੇ ਹਵਾਲੇ ਦੇ ਨਾਲ ਕਿ ਖਿਡਾਰੀ ਨੇ ਮੈਨੂੰ ਦੋ ਮਿੰਟ ਦੇ ਲਈ ਸਾਈਡ ਤੇ ਜਾਣ ਲਈ ਕਿਹਾ ਔਰ ਮੁੱਖ ਮੰਤਰੀ bhagwant mann ਨੇ ਕਿਹਾ ਕਿ ਜਸਇੰਦਰ ਸਿੰਘ ਜੋ ਪੰਜਾਬ ਕਿੰਗਜ਼ ਇਲੈਵਨ ਟੀਮ ਦਾ ਹਿੱਸਾ ਹੈ, ਉਸਨੇ ਮੈਨੂੰ ਜਦੋਂ ਕਹਾਣੀ ਦੱਸੀ ਤਾਂ ਮੈਂ ਹੈਰਾਨ ਹੋ ਗਿਆ ਕਿ ਕਿਵੇਂ ਖਿਡਾਰੀਆਂ ਦੇ ਨਾਲ ਵੀ ਧੱਕਾ ਹੋ ਰਿਹਾ, ਖਿਡਾਰੀ ਤੋਂ ਨੌਕਰੀ ਦੇਣ ਦੇ ਬਦਲੇ ਦੋ ਕਰੋੜ ਰੁਪਏ ਮੰਗ ਲਏ ਗਏ। ਇਸ ਗੱਲ ਨੂੰ ਲੈ ਕੇ ਮੁੱਖ ਮੰਤਰੀ ਨੇ ਇੱਕ ਟਵੀਟ ਕਰਕੇ ਚਰਨਜੀਤ ਚੰਨੀ ਨੂੰ ਆਪਣਾ ਪੱਖ ਸਾਹਮਣੇ ਰੱਖਣ ਦੇ ਲਈ ਆਖ ਦਿੱਤਾ ਕਿ ਉਹਨਾਂ ਕੋਲ ਥੋੜਾ ਸਮਾਂ ਹੈ, ਇੰਨੇ ਵਜੇ ਤੱਕ ਉਹ ਆਪਣਾ ਜਵਾਬ ਦੇ ਦੇਣ, ਜੇਕਰ ਉਹ ਜਵਾਬ ਨਹੀਂ ਦਿੰਦੇ ਤਾਂ ਫਿਰ ਉਹ ਕਾਰਵਾਈ ਅਸੀਂ ਉਹਨਾਂ ਤੇ ਕਰਾਂਗੇ, ਤੇ ਨਾਲ ਖਿਡਾਰੀ ਨੂੰ ਨੌਕਰੀ ਦੇਣ ਦਾ ਭਰੋਸਾ ਦਿੱਤਾ ਗਿਆ। ਪਰ ਅੱਜ ਦੇ ਦਿਨ ਜਦੋਂ ਇਹ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਤੇ ਹੈਰਾਨੀ ਦੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਉਹ ਖਿਡਾਰੀ jassinder singh punjab kings eleven team ਦਾ mullanpur ਦੇ ਵਿੱਚ ਹੋ ਰਿਹਾ ਅੱਜ ਪਹਿਲਾ ਦਿੱਲੀ ਕੈਪੀਟਲ ਟੀਮ ਦੇ ਨਾਲ ਮੈਚ ਦੇ ਵਿੱਚ ਨਾਮ ਤੱਕ ਸ਼ਾਮਲ ਨਹੀਂ ਹੈ, ਯਾਨੀ ਕਿ ਉਹ ਖਿਡਾਰੀ ਇਸ ਟੀਮ ਦੇ ਵਿੱਚੋਂ ਆਊਟ ਹੋ ਗਿਆ ਇਸ ਤੋਂ ਪਹਿਲਾਂ ਹੀ, ਕਿਉਂਕਿ ਜਦੋਂ ਖੇਡਣਾ ਹੁੰਦਾ ਉਦੋਂ ਖਿਡਾਰੀ ਨਿਯਮਾਂ ਦੇ ਮੁਤਾਬਕ ਆਊਟ ਹੁੰਦੇ ਨੇ, ਚਾਹੇ ਉਹ ਕੈਚ ਆਊਟ ਹੋਵੇ, ਚਾਹੇ ਉਹ ਬੋਲਡ ਆਊਟ ਹੋਵੇ, ਚਾਹੇ ਉਹ ਐਲ ਬੀ ਡਬਲਿਊ ਆਊਟ ਹੋਵੇ ਜਾਂ ਫਿਰ ਵੱਖ-ਵੱਖ ਨਿਯਮਾਂ ਦੇ ਤਹਿਤ ਆਊਟ ਹੋਵੇ। ਪਰ ਇੱਥੇ ਖਿਡਾਰੀ ਬਿਨਾਂ ਖੇਡੇ ਹੀ ਆਊਟ ਹੋ ਜਾਵੇ ਤਾਂ ਵੱਡੀ ਗੱਲ ਹੋ ਜਾਂਦੀ ਹੈ। ਤਾਂ ਇਹ ਤੁਹਾਡੇ ਨਾਲ ਸਾਹਮਣੇ ਸਾਂਝੀ ਕਰ ਰਹੇ ਹਾਂ ਜਾਣਕਾਰੀ ਕਿ ਨਾ ਤਾਂ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਉਸ ਖਿਡਾਰੀ ਨੂੰ ਕੋਈ ਨੌਕਰੀ ਮਿਲ ਸਕੀ ਹੈ, ਨਾ ਹੀ ਖੇਡ ਵਿਭਾਗ ਦੇ ਵੱਲੋਂ ਅੱਜ ਤੱਕ ਉਦੋਂ ਦੀ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਖਿਡਾਰੀ ਦੀ ਫਾਈਲ ਕਿਹੜੇ ਟੇਬਲ ਤੱਕ ਪੁੱਜੀ ਹੈ। ਕੀ ਜਸਇੰਦਰ ਸਿੰਘ ਖਿਡਾਰੀ ਨੇ ਝੂਠੀ ਕਹਾਣੀ ਦੱਸੀ ਸੀ ਮੁੱਖ ਮੰਤਰੀ bhagwant mann ਨੂੰ, ਇਸ ਕਰਕੇ ਸਿਰਫ ਤੇ ਸਿਰਫ ਉਹ ਸਿਆਸੀ ਮੁੱਦਾ ਰਹਿ ਗਿਆ, ਸਿਰਫ ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀ ਰਹਿ ਗਈ? ਉਦੋਂ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਚੈਲੰਜ ਕੀਤਾ ਸੀ ਔਰ ਗੁਰੂ ਘਰ ਜਾ ਕੇ ਕਿਹਾ ਸੀ ਕਿ ਮੈਂ ਨੇਮ ਲਵਾਂਗਾ, ਜੇਕਰ ਇਸ ਤਰ੍ਹਾਂ ਦਾ ਕੋਈ ਮੈਂ ਕੰਮ ਕੀਤਾ ਹੋਵੇ ਤਾਂ ਉਸ ਦੇ ਲਈ ਮੈਂ ਦੇਣਦਾਰ ਹੋਵਾਂਗਾ, ਪਰ ਜੇਕਰ ਨਹੀਂ ਕੀਤਾ ਤੇ ਉਸ ਦੇ ਲਈ ਫਿਰ ਜਿਹੜਾ ਸਿਆਸੀ ਤੌਰ ਤੇ ਝੂਠੇ ਤੌਰ ਤੇ ਬਦਨਾਮ ਕੀਤਾ ਜਾ ਰਿਹਾ ਸਰਾਸਰ ਗਲਤ ਹੈ। ਚੰਨੀ ਨੇ ਵੀ ਉਹ ਚੈਲੰਜ ਕਬੂਲ ਕੀਤਾ ਸੀ। ਉਸ ਤੋਂ ਬਾਅਦ ਨਾ ਤਾਂ ਪੰਜਾਬ ਸਰਕਾਰ ਨੇ ਕੋਈ ਜਾਣਕਾਰੀ ਦਿੱਤੀ ਹੈ ਕਿ ਉਸ ਖਿਡਾਰੀ ਨੂੰ ਕਿਹੜੇ ਮਹਿਕਮੇ ਦੇ ਵਿੱਚ ਨੌਕਰੀ ਦਿੱਤੀ ਗਈ, ਕੀ ਡੀਐਸਪੀ ਲਗਾਇਆ ਗਿਆ ਜਾਂ ਕੋਈ ਹੋਰ ਮਹਿਕਮੇ ਦੇ ਵਿੱਚ ਨੌਕਰੀ ਦਿੱਤੀ ਗਈ, ਇਹ ਜਾਣਕਾਰੀ ਨਹੀਂ ਹੈ। ਔਰ ਵੱਡੀ ਗੱਲ ਇਹ ਹੈ ਕਿ ਖਿਡਾਰੀ ਦਾ ਖੁਦ ਦਾ ਨੁਕਸਾਨ ਇਹ ਹੋ ਗਿਆ ਕਿ ਕਿੰਗਜ਼ ਇਲੈਵਨ ਪੰਜਾਬ ਟੀਮ ਹੈ ਜਿਹੜੀ, ਉਸ ਦਾ ਖਿਡਾਰੀ ਅੱਜ ਮੁੱਲਾਂਪੁਰ ਦੇ ਵਿੱਚ ਨਵੇਂ ਬਣੇ ਸਟੇਡੀਅਮ ਨਿਊ ਚੰਡੀਗੜ੍ਹ ਦੇ ਵਿੱਚ ਜਿਹੜਾ ਹੋ ਰਿਹਾ ਮੈਚ ਹੈ ਦਿੱਲੀ ਕੈਪੀਟਲ ਟੀਮ ਦੇ ਨਾਲ, ਉਸ ਵਿੱਚ ਖਿਡਾਰੀ ਦਾ ਨਾਮ ਤੱਕ ਨਹੀਂ ਹੈ। ਉਸ ਦੇ ਵਿੱਚ ਕਿਹੜੇ ਖਿਡਾਰੀ ਖੇਡ ਰਹੇ ਨੇ, ਉਹ ਲਿਸਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਜੋ ਕਿੰਗਜ਼ ਇਲੈਵਨ ਪੰਜਾਬ ਦੀ ਟੀਮ ਹੈ, ਉਸ ਦੇ ਵਿੱਚ ਜਿਹੜੇ ਖਿਡਾਰੀ ਅੱਜ ਮੈਚ ਦਾ ਹਿੱਸਾ ਨੇ, ਉਸ ਟੀਮ ਦਾ ਵੇਰਵਾ ਵੀ ਸਾਂਝਾ ਕਰ ਦਿੰਨੇ ਆ ਖਿਡਾਰੀਆਂ ਦਾ, ਔਰ ਜਿਹੜੇ ਇੰਪੈਕਟ ਪਲੇਅਰ ਹੁੰਦੇ ਨੇ ਉਹਨਾਂ ਦਾ ਵੇਰਵਾ ਵੀ ਸਾਂਝਾ ਕਰ ਦਿੰਨੇ ਆ। ਕਿ ਖਿਡਾਰੀ ਜਸਇੰਦਰ ਸਿੰਘ ਦਾ ਇਸ ਟੀਮ ਦੇ ਵਿੱਚ ਸਪੇਅਰ ਖਿਡਾਰੀਆਂ ਦੇ ਵਿੱਚ ਵੀ ਨਾਮ ਨਹੀਂ ਹੈ, ਕਿਉਂਕਿ ਅਸੀਂ ਵੈਬਸਾਈਟ ਦੇ ਜ਼ਰੀਏ ਚੈੱਕ ਕੀਤਾ ਔਰ ਜੋ ਜੀਓ ਸਿਨੇਮਾ ਪਲੇਟਫਾਰਮ ਦੇ ਉੱਤੇ ਆਈਪੀਐਲ ਸਭ ਨੂੰ ਫ੍ਰੀ ਦਿਖਾਇਆ ਜਾ ਰਿਹਾ ਹੈ, ਉਸ ਦੇ ਵਿੱਚ ਵੀ ਜਸਇੰਦਰ ਸਿੰਘ ਦਾ ਨਾਮ ਕਿਤੇ ਵੀ ਨਸ਼ਰ ਨਹੀਂ ਕੀਤਾ ਗਿਆ। ਉਸ ਹਵਾਲੇ ਦੇ ਜ਼ਰੀਏ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਟੌਪ ਆਰਡਰ ਦੇ ਵਿੱਚ ਜਿਹੜੇ ਖਿਡਾਰੀ ਨੇ ਜਾਂ ਪੂਰੀ ਟੀਮ ਦਾ ਹਿੱਸਾ ਨੇ, ਉਹ ਖਿਡਾਰੀ ਕਿਹੜੇ-ਕਿਹੜੇ ਨੇ ਪੰਜਾਬ ਕਿੰਗਜ਼ ਇਲੈਵਨ ਪੰਜਾਬ ਟੀਮ ਦੇ ਵਿੱਚ। ਸ਼ਿਖਰ ਧਵਨ ਜਿਹੜੇ ਕਿ ਕੈਪਟਨ ਨੇ ਇਸ ਟੀਮ ਦੇ, ਉਹ ਹਿੱਸਾ ਨੇ। ਜੌਨੀ ਬੇਰੈਸਟੋ ਨੇ, ਪ੍ਰਭ ਸਿਮਰਨ ਸਿੰਘ ਨੇ, ਲੀਅਸ ਲਿਵਿੰਗਸਟਨ ਨੇ, ਸੈਮ ਕਰਨ ਇਸ ਟੀਮ ਦਾ ਹਿੱਸਾ ਨੇ, ਜਿਤੇਸ਼ ਸ਼ਰਮਾ ਜੋ ਕਿ ਵਿਕਟ ਕੀਪਰ ਦੇ ਤੌਰ ਦੇ ਉੱਤੇ ਇਸ ਟੀਮ ਦਾ ਹਿੱਸਾ ਨੇ, ਸ਼ਸ਼ਾਂਕ ਸਿੰਘ ਇਸ ਟੀਮ ਦਾ ਹਿੱਸਾ ਨੇ, ਹਰਪ੍ਰੀਤ ਸਿੰਘ ਬਰਾੜ ਇਸ ਟੀਮ ਦਾ ਹਿੱਸਾ ਨੇ, ਹਰਸ਼ ਪਟੇਲ ਤੇ ਕਗੀਸੋ ਰਬਾਡਾ ਇਸ ਟੀਮ ਦਾ ਹਿੱਸਾ ਨੇ, ਅਰਸ਼ਦੀਪ ਸਿੰਘ ਇਸ ਟੀਮ ਦਾ ਹਿੱਸਾ ਨੇ। ਇਸ ਤੋਂ ਇਲਾਵਾ ਇੰਪੈਕਟ ਖਿਡਾਰੀਆਂ ਦੇ ਵਿੱਚੋਂ ਰਾਹੁਲ ਚਾਹਰ ਨੇ ਜਿਹੜੇ, ਉਹ ਇਸ ਟੀਮ ਦਾ ਹਿੱਸਾ ਨੇ, ਰਾਇਲੀ ਰੂਸੋ ਇਸ ਟੀਮ ਦਾ ਹਿੱਸਾ ਨੇ, ਤੰਨਿਆ ਤਿਆਗਿਆ ਰਾਜਨ ਇਸ ਟੀਮ ਦਾ ਹਿੱਸਾ ਨੇ, ਹਰਪ੍ਰੀਤ ਸਿੰਘ ਇਸ ਟੀਮ ਦਾ ਹਿੱਸਾ ਹੈ ਖਿਡਾਰੀ, ਤੇ ਵਿਦੁਤ ਕੇਵਰੱਪਾ ਇਸ ਟੀਮ ਦਾ ਹਿੱਸਾ ਹੈ। ਤੇ ਇਸ ਢੰਗ ਦੇ ਨਾਲ ਜਿਹੜੇ ਖਿਡਾਰੀ ਨੇ, ਪੰਦਰਾਂ ਖਿਡਾਰੀਆਂ ਦੇ ਨਾਮ ਜਿਹੜੇ ਆ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ, ਪਰ ਇਸ ਦੇ ਵਿੱਚ ਜਸਇੰਦਰ ਸਿੰਘ ਉਸ ਖਿਡਾਰੀ ਦਾ ਨਾਮ ਕਿਤੇ ਨਜ਼ਰ ਨਹੀਂ ਆ ਰਿਹਾ ਇਸ ਚੱਲ ਰਹੇ ਮੈਚ ਦੇ ਦੌਰਾਨ ਕਿ ਉਸ ਖਿਡਾਰੀ ਨੂੰ ਵੀ ਇਸ ਟੀਮ ਦਾ ਹਿੱਸਾ ਬਣਾਇਆ ਗਿਆ ਜਾਂ ਨਹੀਂ ਬਣਾਇਆ ਗਿਆ। ਤੇ ਇਸ ਦਾ ਮਤਲਬ ਸਾਫ਼ ਹੈ ਕਿ ਇੱਕ ਤਾਂ ਖਿਡਾਰੀ ਨੇ ਜੋ ਮੁੱਖ ਮੰਤਰੀ bhagwant mann ਦੇ ਹਵਾਲੇ ਦੇ ਜ਼ਰੀਏ, ਪ੍ਰੈਸ ਕਾਨਫਰੰਸ ਦੇ ਜ਼ਰੀਏ ਪੰਜਾਬ ਦੇ ਤਮਾਮ ਲੋਕਾਂ ਦੇ ਸਾਹਮਣੇ ਉਹ ਗੱਲ ਸਾਹਮਣੇ ਆਈ ਸੀ। ਹੁਣ ਇੱਥੇ ਦੋ ਗੱਲਾਂ ਨੇ। ਇੱਕ ਗੱਲ ਇਹ ਸਾਫ਼ ਹੋ ਗਈ ਹੈ ਕਿ ਨਾ ਤਾਂ ਹਾਲੇ ਖਿਡਾਰੀ ਨੂੰ ਨੌਕਰੀ ਮਿਲੀ ਹੈ, ਜੇਕਰ ਮਿਲੀ ਹੈ ਤੇ ਉਸ ਦੇ ਬਾਰੇ ਹਾਲੇ ਤੱਕ ਪੰਜਾਬ ਸਰਕਾਰ ਨੇ ਕਿਸੇ ਨਾਲ ਵੀ ਉਹ ਜਾਣਕਾਰੀ ਸਾਂਝੀ ਨਹੀਂ ਕੀਤੀ ਕਿ ਉਹ ਨੌਕਰੀ ਕਿੱਥੇ ਤੈਨਾਤ ਕੀਤਾ ਗਿਆ ਜਸਇੰਦਰ ਸਿੰਘ ਨੂੰ, ਕਿਉਂਕਿ ਜਿਸ ਖਿਡਾਰੀ ਨੂੰ ਵੀ ਨੌਕਰੀ ਮਿਲਦੀ ਹੈ ਜਾਂ ਤਰੱਕੀ ਦਿੱਤੀ ਜਾਂਦੀ ਹੈ, ਮੁੱਖ ਮੰਤਰੀ ਸਾਹਿਬ ਖੁਦ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਤੇ ਨਿਯੁਕਤੀ ਪੱਤਰ ਤੱਕ ਸੌਂਪਦੇ ਨੇ। ਕਿਉਂਕਿ ਪਿੱਛੇ ਜੇ ਖਿਡਾਰੀਆਂ ਨੂੰ ਤਰੱਕੀਆਂ ਵੀ ਦਿੱਤੀਆਂ ਗਈਆਂ ਔਰ ਪਹਿਲੀ ਵਾਰੀ ਹੋਇਆ ਕਿ ਜਿਹੜੇ ਹਾਕੀ ਖਿਡਾਰੀ ਨੇ ਉਹਨਾਂ ਨੂੰ ਵੱਡਾ ਰੁਤਬਾ ਦਿੱਤਾ ਗਿਆ, ਉਹਨਾਂ ਨੂੰ ਐਸਡੀਐਮ ਤੱਕ ਦੀ ਕੁਰਸੀ ਤੱਕ ਬੈਠਣ ਦਾ ਮੌਕਾ ਦਿੱਤਾ ਗਿਆ। ਹਾਲਾਂਕਿ ਪਹਿਲਾਂ ਪੁਲਿਸ ਮਹਿਕਮੇ ਦੇ ਵਿੱਚ ਤਾਂ ਮੈਡਲ ਜਿੱਤ ਕੇ ਆਏ ਖਿਡਾਰੀਆਂ ਨੂੰ ਨੌਕਰੀਆਂ ਮਿਲਦੀਆਂ ਰਹੀਆਂ ਨੇ, ਪਰ ਉਸ ਜਸਇੰਦਰ ਸਿੰਘ ਦਾ ਖਿਡਾਰੀ ਦਾ ਜਿਹੜਾ ਖੇਡ ਦਾ ਭਵਿੱਖ ਹੈ ਉਹ ਵੀ ਧੁੰਦਲਾ ਪੈ ਗਿਆ ਤੇ ਰੁਜ਼ਗਾਰ ਤਾਂ ਮਿਲਣਾ ਹੀ ਕੀ ਸੀ। ਪਰ ਚਰਨਜੀਤ ਸਿੰਘ ਚੰਨੀ ਨੇ ਔਰ ਮੁੱਖ ਮੰਤਰੀ bhagwant mann ਨੇ ਆਪਸ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਜੋ ਬਿਆਨਬਾਜ਼ੀ ਕੀਤੀ ਸੀ, ਉਸ ਦਾ ਸਿੱਟਾ ਹਾਲੇ ਸਾਹਮਣੇ ਨਿਕਲ ਕੇ ਨਹੀਂ ਆਇਆ ਕਿ ਉਸ ਦੇ ਵਿੱਚ ਝੂਠਾ ਕੌਣ ਸੀ ਤੇ ਸੱਚਾ ਕੌਣ ਸੀ। ਅਜੇ ਤੱਕ ਉਹ ਕਹਾਣੀ ਗੁੰਝਲਦਾਰ ਬਣੀ ਹੋਈ ਹੈ। ਕਈ ਵਾਰੀ ਉਸ ਦਾ ਚਰਚਾ ਕਾਂਗਰਸ ਦੇ ਆਗੂ ਵੀ ਕਰ ਦਿੰਦੇ ਨੇ। ਪਰ ਜਦੋਂ ਦੋਸ਼ ਲਾਏ ਸਨ ਚਰਨਜੀਤ ਸਿੰਘ ਚੰਨੀ ਦੇ ਉੱਤੇ, ਤੇ ਉਦੋਂ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜ਼ਰੂਰ ਇਹ ਬਿਆਨ ਦਿੱਤਾ ਸੀ ਕਿ ਜੇਕਰ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਕੋਈ ਸਬੂਤ ਸਰਕਾਰ ਦੇ ਕੋਲ ਹੈ ਤੇ ਉਹਨਾਂ ਨੂੰ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਹੈ, ਪਰ ਜੇਕਰ ਕੋਈ ਸਬੂਤ ਨਹੀਂ ਤਾਂ ਫਿਰ ਐਵੇਂ ਭੰਡਣਾ ਨਹੀਂ ਚਾਹੀਦਾ, ਬਦਨਾਮ ਨਹੀਂ ਕਰਨਾ ਚਾਹੀਦਾ। ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ ਦੇ ਵਿੱਚ ਆ ਚੁੱਕੀਆਂ ਨੇ। ਪਰ ਅੱਜ ਪਹਿਲਾ ਮੈਚ ਪੰਜਾਬ ਕਿੰਗਜ਼ ਗਿਆਰਾਂ ਟੀਮ ਦਾ ਦਿੱਲੀ ਕੈਪੀਟਲ ਟੀਮ ਦੇ ਨਾਲ mullanpur ਦੇ ਵਿੱਚ ਬਣੇ ਨਵੇਂ ਸਟੇਡੀਅਮ ਦੇ ਵਿੱਚ ਪਹਿਲਾ ਮੈਚ IPL ਦਾ ਹੋਣ ਜਾ ਰਿਹਾ ਹੈ। ਹਾਲਾਂਕਿ ਇੱਕ ਮੈਚ ਬੀਤੇ ਦਿਨ ਹੋਇਆ, ਅੱਜ ਦੂਜਾ ਮੈਚ ਹੈ ਇਸ IPL season ਦਾ, ਜਿਸ ਵਿੱਚ ਪੰਜਾਬ ਟੀਮ ਪਰਫਾਰਮ ਕਰਨ ਜਾ ਰਹੀ ਹੈ। ਮੈਚ ਚੱਲ ਰਿਹਾ ਹੈ ਜਦੋਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ, ਪਰ ਉਸ ਦੌਰਾਨ ਜਸਇੰਦਰ ਸਿੰਘ ਨੂੰ ਕਿਤੇ ਵੀ ਉਸ ਸਟੇਡੀਅਮ ਦੇ ਵਿੱਚ ਨਹੀਂ ਦੇਖਿਆ ਜਾ ਰਿਹਾ। ਤਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹ ਜਾਣਕਾਰੀ ਇਸ ਕਰਕੇ ਸਾਂਝੀ ਕੀਤੀ ਹੈ ਕਿਉਂਕਿ ਇੱਕ ਤਾਂ ਜਾਂ ਤਾਂ ਇੱਥੇ ਦੋ ਗੱਲਾਂ ਨੇ, ਸਵਾਲ ਖੜੇ ਹੁੰਦੇ ਨੇ, ਜਾਂ ਤਾਂ ਜਸਇੰਦਰ ਸਿੰਘ ਨੇ ਮੁੱਖ ਮੰਤਰੀ bhagwant mann ਨੂੰ ਹੀ ਗੁੰਮਰਾਹ ਕੀਤਾ ਸੀ ਉਸ ਵਕਤ, ਝੂਠੀ ਕਹਾਣੀ ਦੱਸੀ। ਜੇਕਰ ਜਸਇੰਦਰ ਸਿੰਘ ਸੱਚਾ ਸੀ ਤੇ ਫਿਰ ਜਸਇੰਦਰ ਸਿੰਘ ਖਿਡਾਰੀ ਦੇ ਨਾਲ ਹੀ ਕਿਤੇ ਨਾ ਕਿਤੇ ਵਧੀਕੀ ਹੋ ਰਹੀ ਹੈ, ਧੱਕਾ ਹੋ ਰਿਹਾ ਕਿ ਇਸ ਨੂੰ ਹਾਲੇ ਤੱਕ ਨਾ ਤਾਂ ਪਿਛਲੀ ਸਰਕਾਰ ਵੇਲੇ ਨੌਕਰੀ ਦਿੱਤੀ ਗਈ ਲਾਰਾ ਲਾ ਕੇ, ਤੇ ਨਾ ਹੀ ਫਿਰ ਹੁਣ ਵਾਲੀ ਸਰਕਾਰ ਉਸ ਨੂੰ ਨੌਕਰੀ ਦੇ ਪਾਈ ਹੈ। ਤਾਂ ਫਿਰ ਹੁਣ ਇੱਥੇ ਗੱਲਾਂ ਸਾਫ਼ ਨੇ ਮੋਟੇ ਤੌਰ ਦੇ ਉੱਤੇ, ਜਾਂ ਤਾਂ ਸਿਆਸੀ ਮੁੱਦਾ ਇਹ ਬਣਨਾ ਸੀ ਇਸ ਕਰਕੇ ਗੱਲ ਉਛਾਲੀ ਗਈ, ਤੇ ਦੂਜੇ ਪਾਸੇ ਜਸਇੰਦਰ ਸਿੰਘ ਦੇ ਉੱਤੇ ਵੀ ਸਵਾਲ ਇਹ ਜ਼ਰੂਰ ਖੜਾ ਹੁੰਦਾ ਹੈ, ਉਸ ਨੂੰ ਬਾਹਰ ਵੀ ਆਉਣਾ ਚਾਹੀਦਾ ਹੈ ਜਨਤਕ ਤੌਰ ਦੇ ਉੱਤੇ ਕੋਈ ਨਾ ਕੋਈ ਵੀਡੀਓ ਦੇ ਜ਼ਰੀਏ ਜਾਂ ABC Punjab ਦੇ ਉੱਤੇ ਵੀ ਉਹਨਾਂ ਦਾ ਮਨ ਕਰੇ ਕਿ ਗੱਲ ਕਰਨ ਦਾ ਤੇ ਖੁੱਲ੍ਹ ਕੇ ਉਹਨਾਂ ਨੂੰ ਮੌਕਾ ਦਿਆਂਗੇ ਅਸੀਂ। ਜਸਇੰਦਰ ਸਿੰਘ ਖਿਡਾਰੀ ਜਿਹੜੇ ਕ੍ਰਿਕਟ ਖਿਡਾਰੀ ਸੀ, ਕਿ ਉਹਨਾਂ ਨੂੰ ਹੁਣ ਤੱਕ ਉਸ ਮਾਮਲੇ ਦੇ ਵਿੱਚ ਕਿੱਥੋਂ ਤੱਕ ਨੌਕਰੀ ਦੀ ਫਾਈਲ ਉਹਨਾਂ ਦੀ ਤੁਰੀ ਹੈ, ਕੀ ਨੌਕਰੀ ਮਿਲੀ ਹੈ ਜਾਂ ਨਹੀਂ ਮਿਲੀ, ਉਸ ਦੀ ਵਜ੍ਹਾ ਕੀ ਸੀ, ਉਹਨਾਂ ਨੇ ਜਿਹੜੀ ਕਹਾਣੀ ਮੁੱਖ ਮੰਤਰੀ bhagwant mann ਨੂੰ ਦੱਸੀ ਸੀ ਉਸ ਦੇ ਵਿੱਚ ਕਿੰਨੇ ਪਰਸੈਂਟ ਸੱਚਾਈ ਸੀ ਜਾਂ ਫਿਰ ਕੋਈ ਹੋਰ ਗੱਲ ਸੀ। ਇਹ ਸਾਰੀਆਂ ਗੱਲਾਂ ਦੇ ਸਵਾਲਾਂ ਦੇ ਜਵਾਬ ਹੈ ਜਿਹੜੇ ਆਉਣੇ ਬਾਕੀ ਨੇ। ਉੱਥੇ ਦਾ ਉੱਥੇ ਮਸਲਾ ਖੜਾ ਹੈ, ਗੁੰਝਲਦਾਰ ਬਣਿਆ, ਪਰ ਇੱਕ ਗੱਲ ਸਾਫ਼ ਹੈ ਕਿ ਅੱਜ ਵਾਲੇ ਹੋ ਰਹੇ ਚੱਲ ਰਹੇ ਮੈਚ ਦੇ ਵਿੱਚ ਜਸਇੰਦਰ ਸਿੰਘ ਦਾ ਨਾਮ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਤੁਸੀਂ ਇਹ ਸਾਰੇ ਮਾਮਲੇ ਦੇ ਬਾਰੇ ਕੀ ਸਮਝਦੇ ਹੋ, ਕੀ ਵਜ੍ਹਾ ਹੋ ਸਕਦੀ ਹੈ? ਇਸ ਦੇ ਬਾਰੇ ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।